ਸਭ ਤੋਂ ਪਹਿਲਾਂ ਤਾਂ ਭਗਵਾਨਾ ਦੇ ਸਾਰੇ মিডিਆ ਦਾ ਅੱਜ ਦੀ ਇਸ ਮੇਰਲ ਇਲੈਕਸ਼ਨ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚਿਓ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਔਰ ਮੇਰੇ ਨਾਲ ਮੇਰੇ ਸਾਥੀ ਮੇਰੇ ਮੰਡੇ ਵੀਰ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜ ਕੁਮਾਰ ਜੀ ਚੱਪੇਵਾਲ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਜਗਿੰਦਰ ਸਿੰਘ ਜੀ ਮਾਨ ਸਾਹਿਬ ਸਾਡਾ ਛੋਟਾ ਵੀਰ ਹਰਜੀ ਮੇਰੇ ਬਹੁਤ ਹੀ ਸਤਕਾਰਯੋਗ ਸਾਥੀ ਮੇਰੇ ਵੀਰ ਰਾਜਾ ਜੀ ਐਮਐਲਏ ਸਾਹਿਬ ਔਰ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਆਲੂਵਾਲੀਆ ਜੀ ਸਾਡੇ ਸਾਰੇ ਤੇ ਸਾਰੇ ਸਤਕਾਰਯੋਗ ਸਾਥੀ ਸਭ ਤੋਂ ਪਹਿਲਾਂ ਤਾਂ ਫਗਵਾੜੇ ਨੂੰ ਆਮ ਆਦਮੀ ਪਾਰਟੀ ਨੂੰ ਆਮ ਆਦੀ ਪਾਰਟੀ ਦੇ ਸਾਰੇ ਵਰਕਰਸ ਵੋਲੰਟੀਅਰਸ ਨੂੰ ਸਾਰੀ ਲੀਡਰਸ਼ਿਪ ਨੂੰ ਲੱਖ ਲੱਖ ਮੁਬਾਰਕਾਂ ਸਾਡੇ ਬਗਵਾੜੇ ਦੀ ਮੇਅਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਜਿਹੜੇ ਉਹ ਚੁਣੇ ਗਏ ਨੇ ਤਿੰਨੇ ਸੀਟਾਂ ਦੀ ਜਿਹੜੀ ਉਹ ਸਾਡੀ ਸਾਡੇ ਲਾਇਆنس ਜਿਹੜੇ ਸਾਥੀ ਨੇ ਉਹਨਾਂ ਨੇ ਜਿੱਤਿਆ ਨੇ ਜਿਸ ਦੇ ਵਿੱਚ ਸਾਡੇ ਮੇਅਰ ਵਜੋਂ ਸ਼੍ਰੀ ਰਾਮਪਾਲ ਉਪੋਜ ਜੀ ਬੋਡ ਨੰਬਰ 18 ਤੋਂ ਸੀਨੀਅਰ ਡਿਪਟੀ ਮੇਅਰ ਦੇ ਵਜੋਂ ਸ਼੍ਰੀ ਤੇਜਪਾਲ ਬਸਰਾ ਜੀ ਬੋਡ ਨੰਬਰ 14 ਦੇ ਵਿੱਚੋਂ ਔਰ ਡਿਪਟੀ ਮੇਅਰ ਵੱਜੋਂ ਸ਼੍ਰੀ ਪੀਪਲ ਕ੍ਰਿਸ਼ਨ ਜੀ ਅਵਾਰਡ ਨੰਬਰ 16 ਤੋਂ ਇਹਨਾਂ ਤਿੰਨਾਂ ਨੂੰ ਅੱਜ ਇੱਕ ਲੈਂਡਸਲਾਈਡ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਸਾਰੇ ਐਮਸੀ ਸਹਿਬਾਨ ਨੇ ਅੱਜ ਦਵਾਈਏ ਤੇ ਤੇ ਫਗਵਾੜਾ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਸਾਥੀਓ ਜਿੱਥੇ ਮੈਂ ਧੰਨਵਾਦ ਕਰਦਾ ਸਾਰੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਫਗਵਾੜੇ ਦੇ ਵਿਕਾਸ ਦੇ ਲਈ ਅੱਜ ਸਾਡਾ ਸਾਥ ਦਿੱਤਾ ਜਿਤੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ ਉੱਥੇ ਹੀ ਬਹੁਤ-ਬਹੁਤ ਉੱਚੇ ਚੋਣ ਤੇ ਧੰਨਵਾਦ ਡਾਕਟਰ ਚੱਬੇਵਾਦ ਸਾਹਿਬ ਦਾ ਮਾਨ ਸਾਹਿਬ ਦਾ ਮੇਰੇ ਵੀ ਸਾਡੇ ਪੁੱਤਾਂ ਜਨੀ ਜੀ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਹਨਾਂ ਸਾਰੇ ਮੋਤੀਆਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਤੇ ਅੱਜ ਇਹ ਬਹੁਤ ਵੱਡੀ ਲੈਂਡਸਲਾਈਡ ਜਿੱਤ ਹੈ ਜਿਹੜੀ ਇਤਿਹਾਸਿਕ ਜਿੱਤ ਹੈ ਜਿਹੜੀ ਉਹ ਬਖਸ਼ੀ ਹੈ ਔਰ ਸਭ ਤੋਂ ਵੱਡੀ ਗੱਲ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ بار-बार बार-बार ਪਹਿਲਾ ਚੋਣਾਂ ਦੇ ਵਿੱਚ ਜਦੋਂ 46 ਸ਼ਹਿਰਾਂ ਦੀਆਂ ਵੋਟਾਂ ਪੈ ਰਹੀਆਂ ਸੀਗੀਆਂ ਪੰਜ ਕਾਰਪੋਰੇਸ਼ਨ ਤੇ 41 ਸ਼ਹਿਰ ਔਰ 49 ਬਾਈ ਇਲੈਕਸ਼ਨ ਦੇ ਵਿੱਚ ਪਹਿਲਾ ਉਹਨਾਂ ਦੇ ਵਿੱਚ ਬਹੁਤ ਵੱਡੀ ਜਿੱਤਾਂ ਵਾਲੀ ਪਾਰਟੀ ਨੂੰ ਮਿਲੀ ਤੇ ਫੇਰ ਹੁਣ ਜਦੋਂ ਕਾਰਪੋਰੇਸ਼ਨ ਦੇ ਮੇਅਰ ਲਗਾਉਣ ਦੀ ਵਾਰੀ ਸੀ ਔਰ ਸ਼ਹਿਰਾਂ ਦੇ ਪ੍ਰਧਾਨ ਲਗਾਉਣ ਦੀ ਵਾਰੀ ਸੀ ਤੇ ਇੱਕ ਤਰਫਾ ਹੀ ਫੈਸਲਾ ਜਿਹੜਾ ਉਹ ਸਾਰੇ ਚੁਣੇ ਹੋਏ ਐਮਸੀਆ ਨੇ ਵੀ ਪੂਰੇ ਪੰਜਾਬ ਦੇ ਵਿੱਚ ਦਿੱਤਾ ਪੰਜ ਕਾਰਪੋਰੇਸ਼ਨ ਇਲੈਕਸ਼ਨ ਜਿਹੜੀਆਂ ਹੋਈਆਂ ਸੀਗਾ ਇਹਨਾਂ ਪਿਛਲੇ ਮਹੀਨੇ 21 ਤਾਰੀਖ ਨੂੰ ਤੇ ਮੈਨੂੰ ਅੱਜ ਦੱਸਦੇ ਹੋਏ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੋਟੇ ਸ਼ਹਿਰਾਂ ਦੇ ਨਾਲ ਨਾਲ ਜਿੱਥੇ तकरीबन ਇੱਕ ਇੱਕ ਜਗ੍ਹਾ ਨੂੰ ਛੱਡ ਕੇ ਸਾਰੇ ਸਾਰੇ ਜਗ੍ਹਾ ਦੇ ਉੱਪਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ ਉੱਥੇ ਹੀ ਇਨ੍ਹਾਂ ਪੰਜਾਂ ਕਾਰਪੋਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਪਟਿਆਲਾ ਫਿਰ ਜਲੰਧਰ ਫਿਰ ਲੁਧਿਆਣਾ ਤੇ ਫਿਰ ਅੰਮ੍ਰਿਤਸਰ ਤੇ ਅੱਜ ਫਗਵਾੜਾ ਦੇ ਉੱਪਰ ਆ ਕੇ ਪੰਜ ਦੀਆਂ ਪੰਜ ਕਾਰਪੋਰੇਸ਼ਨਾਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਸੇਵਾ ਦਾ ਮੌਕੇ ਜਿਹੜਾ ਉਹ ਮਿਲਿਆ ਸਾਡੇ ਵਿਕਟਰੀ ਮਾਰਚ ਜਿਹੜਾ ਉਹ ਕਾਰਪੋਰੇਸ਼ਨਾਂ ਦਾ ਅੱਜ ਇੱਥੇ ਫਗਵਾੜਾ ਦੇ ਵਿੱਚ ਪੂਰਨ ਹੋਇਆ ਤੇ ਉਹਨਾਂ ਹਾਲਾਤਾਂ ਦੇ ਵਿੱਚ ਹੋਇਆ ਜਦ ਆਪ ਦੀ ਹਾਰ ਤੋਂ ਬੁਖਲਾ ਕੇ ਕਾਂਗਰਸ ਪਾਰਟੀ ਨੇ ਕੋਈ ਹੀਲਾ ਵਸੀਲਾ ਨਹੀਂ ਛੱਡਿਆ ਤੁਹਾਨੂੰ ਮੈਂ ਦੱਸਣਾ ਚਾਹੂਗਾ ਕਿ ਫਗਵਾੜੇ ਦੀ ਇਲੈਕਸ਼ਨ ਦੇ ਸਬੰਧ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਤੇ ਅੱਜ ਦੀ ਜੋ ਇਹ ਮੇਅਰਲ ਇਲੈਕਸ਼ਨ ਹੋਈ ਹੈ ਇਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨ ਦੇ ਉੱਪਰ ਰਿਟਾਇਰਡ ਜੱਜ ਜਸਟਿਸ ਸ਼੍ਰੀ ਹਰਬੰਸ ਲਾਜ ਜੀ ਦੀ ਦੇਖਰੇਖ ਦੇ ਵਿੱਚ ਹੋਈਆਂ ਨੇ ਬੜੀ ਫ੍ਰੀ ਐਂਡ ਫੇਅਰ ਹੋਈਆਂ ਨੇ ਬੜੀਆਂ ਨਿਊਟਰਲ ਹੋਈਆਂ ਨੇ ਤੇ ਉਹਨਾਂ ਨਿਊਟਰਲ ਚੋਣਾਂ ਦੇ ਵਿੱਚ ਵੀ ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਐਲਾਈਅੰਸਸ ਨੂੰ ਮਿਲੀ ਹੈ ਇਸੇ ਤਰੀਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ ਉਦੋਂ ਵੀ ਕਾਂਗਰਸ ਪਾਰਟੀ ਨੇ ਬੜਾ ਰੋਣਾ ਧੋਣਾ ਬੜਾ ਰੋਣੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ ਪਰ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇ ਤੇ ਉਹਦੀ ਸਟੈਂਪ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਦੋਂ ਕੇਸ ਪਾਇਆ ਕਾਂਗਰਸੀਆਂ ਨੇ ਤੇ ਹਾਈ ਕੋਰਟ ਨੇ ਸਟੈਂਪ ਲਾ ਕੇ ਉਸ ਫੈਸਲੇ ਨੂੰ ਉਸ ਇਲੈਕਸ਼ਨ ਨੂੰ ਸਹੀ ਵਾਜਬ ਔਰ ਜਾਇਜ਼ ਚ ਨ ਆਇਆ ਸੋ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਈਏ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਸੋ ਮੈਂ ਅੱਜ ਜਿੱਥੇ ਇਸ ਨਵੀਂ ਬੜੀ ਟੀਮ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਕੰਗ੍ਰੈਚੁਲੇਟ ਕਰਦਾ ਸਾਡੀ ਸਾਰੇ ਸਾਥੀਆਂ ਨੂੰ ਸਾਡੇ ਸਾਰੇ ਵਰਕਰ ਨੂੰ ਵਲੰਟੀਅਰ ਦੀ ਭਗਵਾਨਾ ਦੇ ਇਕੱਲੇ ਇਕੱਲੇ ਨਿਵਾਸੀ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਉੱਥੇ ਹੀ ਉਚੇਚੇ ਤੌਰ ਤੇ ਮੈਂ ਫੇਰ ਦੁਬਾਰਾ ਰਿਪੀਟ ਕਰੂਗਾ ਕਿ ਨੌਕਰ ਚੰਬੇਵਾਲ ਜੀ ਦਾ ਮਾਨ ਸਾਹਿਬ ਦਾ ਹਰਜੀ ਮੇਰੇ ਵੀਰ ਦਾ ਰਾਜਾ ਜੀ ਦਾ ਸਾਰੇ ਸਾਥੀਆਂ ਦਾ ਦਿਲ ਦੀਆਂ ਗਰਾਈਆਂ ਦੇ ਵਿੱਚੋਂ ਦਰਜੀਤ ਕਾਕਾ ਦਰਜੀਤ ਕਾਕਾ ਜੀ ਸਾਰੇ ਸਾਥੀਆਂ ਨੇ ਸਾਰਿਆਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੇ ਸਾਰੀ ਸਮੂੱਚੀ ਸੀਨੀਅਰ ਲੀਡਰਸ਼ਿਪ ਡਾਕਟਰ ਸੰਦੀਪ ਪਾਟਕ ਜੀ ਉਹਨੇ ਇਰਾਕ ਚੱਡਾ ਜੀ ਸੰਜੇ ਸਿੰਘ ਜੀ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜੇ ਕਾਰਪੋਰੇਸ਼ਨਾਂ ਦੇ ਉੱਪਰ ਅੱਜ ਸੇਵਾ ਦਾ ਮੌਕਾ ਜਿਹੜਾ ਉਹ ਮਿਲ ਚੁੱਕਿਆ ਤੇ ਮੈਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੂੰਗਾ ਕਿ ਅ ਅੱਜ ਤੋਂ ਬਾਅਦ ਸਾਰੀਆਂ ਤੇਰਾ ਸਾਰੀਆਂ ਪਾਰਟੀਆਂ ਕਿਉਂਕਿ ਇਲੈਕਸ਼ਨ ਤੱਕ ਮੈਂ ਸਮਝਦਾ ਕਿ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ ਤੇ ਹੁਣ ਕਿਉਂਕਿ ਜਦੋਂ ਫਗਵਾੜੇ ਦੇ ਐਮਸੀਆ ਨੇ ਸਾਨੂੰ ਸੇਵਾ ਦਾ ਮੌਕਾ ਦੇ ਦਿੱਤਾ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ ਧੜੇ ਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ-ਕੱਲੇ ਇੱਕ-ਇੱਕ ਘਰ ਦਾ ਇੱਕ-ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀਆਂ ਜਿਹੜੀ ਉਹ ਸਾਡੀਆਂ ਇਸ ਟੀਮ ਦੀ ਹੋਊਗੀ ਸਾਰੀਆਂ ਸਾਰੇ ਸਾਰੀਆਂ ਕੁਝ ਹੋਰ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾ ਮਾਯੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ ਤੁਸੀਂ ਤੁਸੀਂ ਸਿੱਧੇ ਮੱਥੇ ਅੱਗੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ ਮੇਰ ਸਾਹਿਬ ਉਹਨਾਂ ਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ ਕਿਉਂਕਿ ਅਸੀਂ ਅਸੀਂ ਸਰਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਲੱਗਦੇ ਹਾਂ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਗਵਾੜਾ ਵਸੀਆਂ ਦਾ ਬਹੁਤ ਬਹੁਤ ਮੁਬਾਰਕ ਤੇ ਬਹੁਤ ਮੈਂ ਇੱਕ ਬੰਦਾ ਜੀ ਜਿਹੜਾ ਸਰ ਪਹਿਲੋ ਮੀਟਿੰਗ ਕੀਤੀ ਸੀਗੀ ਉਹ ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਰ ਬਣ ਗਿਆ ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ ਜਿਹੜੀਆਂ 5 ਗਰੰਟੀਆਂ ਦਿੱਤੀਆਂ ਸੀਗੀਆਂ ਜੀ ਉਹਨਾਂ ਦੇ ਉੱਪਰ ਕੱਲ ਤੋਂ ਹੀ ਕੰਮ ਜਿਹੜਾ ਉਹ ਸ਼ੁਰੂ ਹੋ ਜਾਏਗਾ ਅਸੀਂ ਜੋ ਕਹਿੰਦੇ ਆ ਉਹ ਕਰਦੇ ਤੇ ਕੇ ਕੋਈ ਸਾਰਿਆ ਕੋਈਆਂ ਜੋ ਕਰਦੇ ਹੁੰਦੇ ਆ ਅਸੀਂ ਉਹ ਉਹ ਵਿਜਨ ਜਿਹੜੀਆਂ ਉਹ ਗਾਰੰਟੀਆਂ ਨੇ ਅਸੀਂ ਆਪਦੇ ਸਾਥੀਆਂ ਤੋਂ ਟੀਮ ਤੋਂ ਸਾਰੇ ਸਲਾਮ ਮਸ਼ੁਰਾ ਕੀਤਾ ਸੀਗਾ ਪਰ ਉਸ ਤੋਂ ਇਲਾਵਾ ਵੀ ਮੈਂ ਕਹੂੰਗਾ ਫਗਵਾੜਾ ਨਿਵਾਸੀਆਂ ਨੂੰ ਕਿ ਜੋ ਤੁਹਾਡੀ ਲੰਬੇ ਸਮੇਂ ਦੇ ਕੰਮ ਪੈਂਡਿੰਗ ਪਏ ਨੇ ਜੋ ਹੁਣ ਤੱਕ ਨਹੀਂ ਹੋਏ ਉਹ ਅੱਜ ਤੋਂ ਬਾਅਦ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਹੋਣਗੇ ਪੰਜਾਬ ਸਰਕਾਰ ਦੇ ਜਿਹੜੀ ਵਚਨਬੱਧ ਹੈ ਬਾ ਚਾਬੇਵਾਲ ਸਾਹਿਬ ਇੱਕ ਕੁਐਸਚਨ ਇਹ ਹੈ ਕਿ ਰਾਮਪਾਲ ਜੀ ਦਾ ਨਾਮ ਕੰਟੀਨਿਊਸਲੀ ਟ੍ਰੈਂਡ ਕਰ ਰਿਹਾ ਸੀ ਹੀ ਵਾਸ ਦ ਵਾਇਸ ਆਫ ਫਗਵਾੜਾ ਔਰ ਬੜਾ ਐਫੀਟੇਟਿਕਲੀ ਸਾਰੀ ਮਤਲਬ ਪ੍ਰੈਸਡੈਂਟ ਲਿਖਿਆ ਵੀ ਉਹਦੇ ਬਾਰੇ but congress sidelined that uh, name and the result is before you uh, do you down this the voice of phagwara jehdi ajj logan ne ditti hai mera khayal ke phagwara ne is da jawab pali party congress nu deta hai aur main te sab to pehla dhanwad karna chahunda sade supremo army keval ji da cm sahab bhagwant maan ji da aur sade ਨੌਜਵਾਨ ਲੀਡਰ ਸਾਡੇ ਪੰਜਾਬ ਦੇ ਪ੍ਰਧਾਨ ਔਰ ਅਰੋੜਾ ਜੀ ਦਾ ਜਿਹੜਾ ਵੀ ਰਹਿਨਵਾਈ ਹੇਠ ਅਸੀਂ ਸਾਰੇ ਕਾਰਪੋਰੇਸ਼ਨ ਇਲੈਕਸ਼ਨ ਦਿੱਤੇ ਆ ਔਰ ਮੈਂ ਸਮਝਦਾ ਕਿ ਉਹਨਾਂ ਲਈ ਕਾਂਗਰਸੀਆਂ ਦੇ ਲਈ ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ ਉਹਨਾਂ ਦੇ ਲਈ ਬਹੁਤ ਵੱਡਾ ਜਵਾਬ ਹੈ ਜਿਹੜੇ ਇਹੀ ਕਹਿ ਰਹੇ ਸੀ ਕਿ ਹਾਰ ਜਾਣਾ ਤੁਸੀਂ ਤੇ ਮੈਂ ਇੱਥੇ ਜ਼ਰੂਰ ਦੋ ਲੈਣਾ ਜ਼ਰੂਰ ਕਹਿਣਾ ਚਾਹਾਂ ਕਿ ਇੱਕ ਇਨਸਟਰਕਚਰ ਆਈ ਸੀ ਤੁਸੀਂ ਕਿ ਮੋਸ ਸਿਕੰਦਰ ਹੀ ਦੋਸਤੋ ਕਹਿੰਦਾ ਹੈ ਹਾਰੀ ਵਾਜੀ ਕੋ ਜੀਤ ਨੇ ਬਦਲਦਾ रा <laughs> ਜਿੰਦਾਬਾਦ ਆਓ ਜੀ ਜਿੰਦਾਬਾਦ ਆਓ ਜੀ ਜਿੰਦਾਬਾਦ ਸੀਨੀਅਰ ਵੇਅਰ ਟੀਮ ਵੀ ਜੈਪਾਲਾ ਬਸਰਾ ਜਿੰਦਾਬਾਦ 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 ਕਿਹ ਭਲੀ ਜਿੰਦਾਬਾਦ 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 ਰਣਧਰਮ ਸਿੰਘ ਲੋਟੀਆ ਪੀਨੋ ਸਾਬ ਐਮਪੀ ਲਿਬੋ ਠੀਕ ਦੇਖੋ ਜੀ ਕੰਮ ਕਰਦੇ ਆ ਨਾਈਟ ਨੂੰ ਭਜਾ ਦੇਣਾ ਤੀਸਰਾ ਥਾੜੀ ਵਾਲਾ ਵਿੱਕੀ ਸੂ ਵਿੱਕੀ ਸੂ